13 ਅਗਸਤ 2022 ਦੇ ਦਿਨ ਸਵੇਰ ਦੇ 2 ਵਜੇ ਦਿੱਲੀ ਤੋਂ 5-6 ਦੋਸਤ ਆਪਣੀਆਂ ਦੋ ਗੱਡੀਆਂ ਦੇ ਵਿੱਚ ਪਹਾੜਾਂ ਵੱਲ ਨੂੰ ਘੁੰਮਣ ਲਈ ਨਿਕਲਦੇ ਨੇ। ਇਹਨਾਂ ਵਿੱਚ ਦੋ ਭਰਾ ਸੀ, ਜਿਨ੍ਹਾਂ ਚੋਂ ਇੱਕ ਦਾ ਨਾਮ ਸਾਰਥਕ ਸੀਗਾ, ਜਿਸ ਦੀ ਉਮਰ ਕਰੀਬਨ 27 ਸਾਲ ਸੀਗੀ, ਤੇ ਦੂਜੇ ਭਰਾ ਦਾ ਨਾਮ ਸ਼ਸ਼ਾਂਕ ਰਾਏ ਸੀਗਾ, ਜਿਸ ਦੀ ਉਮਰ ਕਰੀਬਨ 24 ਸਾਲ ਸੀਗੀ। ਇਹ ਦੋ ਹੀ ਭਰਾ ਜਿਹੜੇ ਹੁੰਦੇ ਨੇ welcome colony ਵਿੱਚ ਰਹਿੰਦੇ ਹੁੰਦੇ ਸਨ। ਇਹਨਾਂ ਦੋਵਾਂ ਭਰਾਵਾਂ ਦੇ ਫੈਮਿਲੀ ਦੇ ਵਿੱਚ ਦੋ ਮੈਂਬਰ ਹੋਰ ਹੁੰਦੇ ਨੇ, ਜਿਨ੍ਹਾਂ ਵਿੱਚ ਇੱਕ ਹੁੰਦੀ ਇਹਨਾਂ ਦੀ ਮਾਂ, ਜਿਸ ਦਾ ਨਾਮ ਡੋਲੀ ਰਾਏ ਸੀ, ਜਿਸ ਦੀ ਉਮਰ ਕਰੀਬਨ 45 ਸਾਲ ਹੁੰਦੀ ਹੈ, ਅਤੇ ਇਹਨਾਂ ਦੀ ਇੱਕ ਦਾਦੀ ਵੀ ਹੁੰਦੀ ਹੈ, ਜਿਸ ਦਾ ਨਾਮ ਬਿਮਲਾ ਰਾਏ ਸੀ, ਜਿਸ ਦੀ ਉਮਰ ਕਰੀਬਨ 75 ਸਾਲ ਹੁੰਦੀ ਹੈ। ਇਹ ਦੋ ਹੀ ਭਰਾ ਮਨਿਆਰੀ ਦੀ ਦੁਕਾਨ ਕਰਦੇ ਸਨ। ਮੰਦਿਰ ਦੇ ਬਿਲਕੁਲ ਲਾਗੇ ਹੁੰਦੀ ਹੈ, ਜਿੱਥੇ ਮੰਦਿਰ ਦੇ ਲਈ ਤੇਲ, ਚੁੰਨੀ ਜਾਂ ਹੋਰ ਪ੍ਰਸ਼ਾਦ ਵਗੈਰਾ ਮਿਲਦਾ ਹੈ। ਇਹ ਦੋ ਹੀ ਜੋ ਭਰਾ ਹੁੰਦੇ ਨੇ, ਇਹ 2020 ਤੋਂ ਆਪਣੀ ਇਹ ਦੁਕਾਨ ਚਲਾ ਰਹੇ ਹੁੰਦੇ ਹਨ, ਕਿਉਂਕਿ ਇਹਨਾਂ ਦੇ ਪਿਤਾ ਅਲੋਕ ਰਾਏ ਦੀ 2020 ਦੇ ਵਿੱਚ ਮੌਤ ਹੋ ਜਾਂਦੀ ਹੈ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਇਸ ਦੁਕਾਨ ਨੂੰ ਇਹ ਦੋ ਹੀ ਭਰਾ ਸੰਭਾਲਦੇ ਹੁੰਦੇ ਹਨ। ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਕੁੱਤਾ ਵੀ ਸੀਗਾ, ਜਿਸ ਨੂੰ ਇਹਨਾਂ ਦੀ ਮਾਤਾ ਡੋਲੀ ਰਾਏ ਹਰ ਰੋਜ਼ ਘੁਮਾਉਣ ਦੇ ਲਈ ਲੈ ਕੇ ਜਾਇਆ ਕਰਦੇ ਸਨ। ਇਹਨਾਂ ਦਾ ਇੱਕ ਫੈਮਿਲੀ ਫਰੈਂਡ ਵੀ ਹੁੰਦਾ ਹੈ, ਜਿਸ ਦਾ ਨਾਮ ਹਰਸ਼ਦ ਸੀ। ਹਰਸ਼ਦ ਦੋਵਾਂ ਭਰਾਵਾਂ ਦਾ ਇੱਕ ਅਜਿਹਾ ਦੋਸਤ ਸੀ, ਜਿਸ ਨੂੰ ਡੋਲੀ ਰਾਏ ਦੇ ਪਰਿਵਾਰ ਨੂੰ ਜਦੋਂ ਵੀ ਹਰਸ਼ਦ ਦੀ ਲੋੜ ਹੁੰਦੀ ਜਾਂ ਕੋਈ ਕੰਮ ਕਰਾਉਣਾ ਹੁੰਦਾ, ਤਾਂ ਹਰਸ਼ਦ ਨੂੰ ਬੇਝਿਜਕ ਫੋਨ ਕਰਕੇ ਕੰਮ ਕਰਾ ਲੈਂਦੇ ਸੀਗੇ। ਇਹ ਦੋਵੇਂ ਭਰਾ ਜੋ ਟੂਰ 'ਤੇ ਗਏ ਹੋਏ ਸਨ, ਇਹਨਾਂ ਨੇ ਸਭ ਤੋਂ ਪਹਿਲਾਂ ਮਸੂਰੀ ਜਾਣਾ ਸੀਗਾ ਅਤੇ ਮਸੂਰੀ ਤੋਂ ਬਾਅਦ ਫਿਰ ਇਹਨੀ ਰਿਸ਼ੀਕੇਸ਼ ਨੂੰ ਜਾਣਾ ਹੁੰਦਾ ਹੈ, ਅਤੇ ਇਸ ਦੇ ਲਈ ਉਹ ਸਭ ਤੋਂ ਪਹਿਲਾਂ ਮਸੂਰੀ ਰੁਕਦੇ ਹਨ ਅਤੇ ਉੱਥੇ ਇੱਕ ਰਾਤ ਠਹਿਰਦੇ ਨੇ ਅਤੇ ਉਸ ਤੋਂ ਬਾਅਦ ਦੂਏ ਦਿਨ ਸਵੇਰ ਨੂੰ ਰਿਸ਼ੀਕੇਸ਼ ਨੂੰ ਚਲੇ ਜਾਂਦੇ ਨੇ। ਇਹਨਾਂ ਦੋਵਾਂ ਭਰਾਵਾਂ ਨੂੰ ਇਹ ਨਹੀਂ ਸੀ ਪਤਾ, ਜੋ ਇਹ ਜ਼ਿੰਦਗੀ ਆਪਣੀ ਪਿੱਛੇ ਛੱਡ ਕੇ ਆਏ ਨੇ, ਯਾਨੀ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਆਏ ਨੇ, ਉਹ ਮਾਹੌਲ ਇਹਨਾਂ ਨੂੰ ਵਾਪਸ ਘਰੇ ਜਦੋਂ ਨਹੀਂ ਵਾਪਸ ਜਾਣਾ ਤਾਂ ਇਹਨਾਂ ਨੂੰ ਉਹ ਮਾਹੌਲ ਘਰ ਦੇ ਵਿੱਚ ਨਹੀਂ ਮਿਲੂਗਾ। ਇਹ ਦੋ ਹੀ ਭਰਾ ਆਪਣੇ ਦੋਸਤ ਯਾਨੀ ਹਰਸ਼ਦ ਦੀ ਡਿਊਟੀ ਲਾ ਕੇ ਜਾਂਦੇ ਹੁੰਦੇ ਆਪਣੇ ਦਾਦੀ ਅਤੇ ਮਾਂ ਦੀ ਦੇਖਭਾਲ ਦੇ ਲਈ। ਹਰਸ਼ਦ ਦੇ ਕੋਲ ਇਸ ਟੂਰ ਦੇ ਵਿੱਚ ਜਾਣ ਦੇ ਲਈ ਪੂਰੇ ਪੈਸੇ ਨਹੀਂ ਹੁੰਦੇ, ਕਿਉਂਕਿ ਉਹ ਥੋੜ੍ਹਾ ਜਿਹਾ ਘਰੋਂ ਗਰੀਬ ਵੀ ਹੁੰਦਾ ਹੈ, ਤਾਂ ਇਸ ਕਰਕੇ ਉਹ ਟੂਰ ਦੇ ਵਿੱਚ ਇਹਨਾਂ ਦੋਵੇਂ ਭਰਾਵਾਂ ਦੇ ਨਾਲ ਅਤੇ ਸਾਥੀਆਂ ਦੇ ਨਾਲ ਜਾਣ ਤੋਂ ਮਨਾ ਕਰ ਦਿੰਦਾ ਹੈ। ਇਸੇ ਕਰਕੇ ਇਹ ਦੋ ਹੀ ਭਰਾ ਹਰਸ਼ਦ ਦੀ ਡਿਊਟੀ ਲਾ ਕੇ ਜਾਂਦੇ ਨੇ, ਘਰ ਦੇ ਕੋਈ ਵੀ ਕੰਮ ਕਾਰ ਜੇ ਕਹਿਣ ਤਾਂ ਉਹ ਕਰ ਦੇਈਂ। ਇਹਨਾਂ ਦੀ ਜੋ ਦਾਦੀ ਹੁੰਦੀ ਹੈ, ਉਮਰ ਵਡੇਰੀ ਹੋਣ ਕਰਕੇ ਉਹ ਤੁਰ ਫਿਰ ਨਹੀਂ ਸਕਦੀ। ਇਸ ਕਰਕੇ ਉਹਨਾਂ ਦੀ ਮਾਂ ਡੋਲੀ ਰਾਏ ਹਮੇਸ਼ਾ ਘਰ ਵਿੱਚ ਰਹਿੰਦੀ ਹੈ ਤਾਂ ਕਿ ਉਸ ਦੀ ਮਦਦ ਕਰ ਸਕਿਆ ਕਰੇ, ਕਿਉਂਕਿ ਉਹੀ ਦਾਦੀ ਨੂੰ ਸੰਭਾਲਦੀ ਹੁੰਦੀ ਸੀ ਘਰ ਦੇ ਵਿੱਚ। 13 ਅਗਸਤ 2022 ਨੂੰ ਇਹ ਦੋ ਹੀ ਭਰਾ ਜਦੋਂ ਘੁੰਮਣ ਨੂੰ ਗਏ ਹੁੰਦੇ ਹਨ, ਤਾਂ ਇਹ ਹਮੇਸ਼ਾ ਹੀ ਆਪਣੇ ਪਰਿਵਾਰ ਨੂੰ ਪਿੱਛੇ ਜਾਂ ਆਪਣੇ ਦੋਸਤ ਨੂੰ ਹਰਸ਼ਦ ਨੂੰ ਕਾਲ ਕਰਕੇ ਪੁੱਛਦੇ ਰਹਿੰਦੇ ਨੇ ਘਰ ਦੇ ਹਾਲ ਚਾਲ ਬਾਰੇ। 13 ਅਗਸਤ ਨੂੰ ਜਦੋਂ ਇਹ ਭਰਾ ਆਪਣੀ ਮਾਂ ਨੂੰ ਫੋਨ ਕਰਦੇ ਨੇ, ਤਾਂ ਉਹਨਾਂ ਦੀ ਮਾਂ ਡੋਲੀ ਰਾਏ ਦੱਸਦੀ ਹੈ ਕਿ ਉਹ ਹਰਸ਼ਦ ਦੇ ਨਾਲ ਮੰਦਿਰ ਵਿੱਚ ਮੱਥਾ ਟੇਕਣ ਲਈ ਆਈ ਹੋਈ ਹੈ, ਅਤੇ ਉਹ ਇਹ ਗੱਲ ਸੁਣ ਕੇ ਥੋੜ੍ਹੀ ਬਹੁਤੀ ਫੋਨ 'ਤੇ ਗੱਲ ਕਰਦੇ ਨੇ ਅਤੇ ਇਸ ਤੋਂ ਬਾਅਦ ਉਹ ਫੋਨ ਕੱਟ ਕਰਦੇ ਨੇ। ਉਸ ਤੋਂ ਬਾਅਦ ਰਾਤ ਨੂੰ ਜਦੋਂ ਦੁਬਾਰਾ ਫੋਨ ਕਰਦੇ ਨੇ ਤੇ ਡੋਲੀ ਰਾਏ ਵੱਲੋਂ ਫੋਨ ਨਹੀਂ ਚੱਕਿਆ ਜਾਂਦਾ, ਤਾਂ ਉਹ ਦੋ ਭਰਾ ਇਹ ਸੋਚਣ ਲੱਗ ਪੈਂਦੇ ਨੇ ਸ਼ਾਇਦ ਰਾਤ ਜ਼ਿਆਦਾ ਹੋਣ ਕਰਕੇ ਉਹਨਾਂ ਦੀ ਮਾਤਾ ਸੌ ਗਈ ਹੋਵੇਗੀ, ਇਸ ਕਰਕੇ ਉਹ ਫੋਨ ਨਹੀਂ ਪਿਕ ਕਰ ਰਹੀ। ਇਹ 14 ਅਗਸਤ ਨੂੰ ਸਵੇਰ ਨੂੰ ਜਦੋਂ ਫਿਰ ਫੋਨ ਕਰਦੇ ਨੇ, ਉੱਦਣ ਵੀ ਇਹਦੀ ਮਾਤਾ ਫੋਨ ਨਹੀਂ ਚੱਕਦੀ।
ਅਤੇ ਉਸ ਤੋਂ ਬਾਅਦ ਜਦੋਂ 15 ਅਗਸਤ ਨੂੰ ਫਿਰ ਦੁਬਾਰਾ 'ਚ ਫੋਨ ਟਰਾਈ ਕਰਦੇ ਨੇ ਤਾਂ ਉੱਦਣ ਵੀ ਇਹਨਾਂ ਦੀ ਮਾਤਾ ਫੋਨ ਕਾਲ ਨਹੀਂ ਪਿਕ ਕਰਦੀ। ਅਤੇ ਇਸ ਤੋਂ ਬਾਅਦ ਉਹ ਹਰਸ਼ਿਤ ਨਾਲ ਵੀ ਗੱਲਬਾਤ ਕਰਦੇ ਨੇ ਅਤੇ ਹਰਸ਼ਿਤ ਤੋਂ ਪੁੱਛਦੇ ਨੇ ਕਿ ਘਰ ਵਿੱਚ ਮਾਤਾ ਫੋਨ ਕਿਉਂ ਨਹੀਂ ਚੱਕਦੀ, ਤਾਂ ਉਹ ਦੱਸਦਾ ਹੈ ਕਿ ਸ਼ਾਇਦ ਮਾਤਾ ਘਰ ਵਿੱਚ ਬਿਜ਼ੀ ਹੋਣਗੇ ਤਾਂ ਕਰਕੇ ਫੋਨ ਨਹੀਂ ਪਿਕ ਕਰ ਰਹੇ, ਲੇਕਿਨ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਹੈ, ਕਿਉਂਕਿ ਇਹ ਸਾਰੇ ਦੋਸਤ ਸਿਰਫ 3 ਦਿਨ ਦੇ ਲਈ ਟ੍ਰਿਪ ਉੱਤੇ ਗਏ ਹੋਏ ਸਨ। ਅਤੇ ਜਦੋਂ 15 ਤਰੀਕ ਨੂੰ ਇਹਨਾਂ ਦੀ ਵਾਪਸੀ ਹੁੰਦੀ ਹੈ, ਜਦੋਂ ਇਹ ਰਿਸ਼ੀਕੇਸ਼ ਤੋਂ ਤੁਰਦੇ ਨੇ ਤਾਂ ਇਹਨਾਂ ਨੂੰ 4-5 ਘੰਟੇ ਦਾ ਸਮਾਂ ਲੱਗਦਾ ਹੈ ਅਤੇ ਜਦੋਂ ਇਹ ਦਿੱਲੀ ਪਹੁੰਚ ਜਾਂਦੇ ਨੇ, ਫਿਰ ਇਹ ਸਾਰੇ ਦੋਸਤਾਂ ਨੂੰ ਆਪਣੇ ਘਰੇ ਘਰੇ ਡਰੋਪ ਕਰਨ ਤੋਂ ਬਾਅਦ ਇਹ ਦੋ ਹੀ ਭਰਾ ਵਾਪਸ ਜਦੋਂ ਆਪਣੇ ਘਰੇ ਪਹੁੰਚਦੇ ਨੇ ਅਤੇ ਆਪਣੀ ਗੱਡੀ ਘਰ ਦੇ ਬਾਹਰ ਪਾਰਕ ਕਰਕੇ ਅਤੇ ਫਿਰ ਜਦੋਂ ਘਰ ਜਾ ਕੇ ਡੋਰ ਬੈਲ ਵਜਾਉਂਦੇ ਨੇ ਤਾਂ ਇਹਨਾਂ ਦੀ ਮਾਤਾ ਡੋਲੀ ਰਾਏ ਗੇਟ ਨਹੀਂ ਖੋਲ੍ਹਦੀ। ਅਤੇ ਇਸ ਤੋਂ ਬਾਅਦ ਇਹ ਸੋਚਦੇ ਨੇ ਸ਼ਾਇਦ ਉਹ ਸੁੱਤੇ ਹੋਣ ਕਰਕੇ ਇਸ ਕਰਕੇ ਡੋਰ ਨਹੀਂ ਖੋਲ੍ਹ ਰਹੇ, ਇਸੇ ਕਰਕੇ ਇਹ ਆਪਣੀ ਗੱਡੀ 'ਚ ਵਾਪਸ ਜਾਂਦੇ ਨੇ ਅਤੇ ਉੱਥੋਂ ਇੱਕ ਸਪੇਅਰ ਕੀ ਯਾਨੀ ਇੱਕ ਡੁਪਲੀਕੇਟ ਕੀ ਜਿਹੜੀ ਉਹਨਾਂ ਕੋਲ ਹੁੰਦੀ ਹੈ ਉਹ ਲੈ ਕੇ ਆਉਂਦੇ ਨੇ ਘਰ ਦੀ ਅਤੇ ਦਰਵਾਜ਼ਾ ਖੋਲ੍ਹ ਲੈਂਦੇ ਨੇ। ਅਤੇ ਜਦੋਂ ਇਹ ਘਰ ਦੇ ਅੰਦਰ ਐਂਟਰ ਹੁੰਦੇ ਨੇ ਅਤੇ ਦੇਖਦੇ ਨੇ ਘਰ ਦੇ ਵਿੱਚ ਸਾਰਾ ਸਮਾਨ ਖਿਲਰਿਆ ਪਿਆ ਹੈ। ਅਤੇ ਇਸ ਤੋਂ ਬਾਅਦ ਉਹ ਆਪਣੀ ਮਾਂ ਦੇ ਕਮਰੇ ਵਿੱਚ ਜਾਂਦੇ ਨੇ ਅਤੇ ਜਦੋਂ ਇਹ ਕਮਰੇ 'ਚ ਐਂਟਰ ਹੁੰਦੇ ਨੇ ਤਾਂ ਇਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਕਮਰੇ ਵਿੱਚ ਸੋਫੇ ਉੱਤੇ ਉਹਨਾਂ ਦੀ ਮਾਂ ਦੀ ਲਾਸ਼ ਪਈ ਹੁੰਦੀ ਹੈ। ਘਰ ਦੇ ਵਿੱਚ ਸਾਰਾ ਹੀ ਸਮਾਨ ਖਿਲਰਿਆ ਹੋਇਆ ਹੁੰਦਾ ਹੈ, ਕਬਰਡ ਹੁੰਦੇ ਉਹ ਖੁੱਲ੍ਹੇ ਪਏ ਹੁੰਦੇ ਨੇ, ਤਾਕੇ ਦਰਵਾਜ਼ੇ ਜੋ ਵੀ ਹੁੰਦੇ ਨੇ ਸਾਰੇ ਖੁੱਲ੍ਹੇ ਪਏ ਹੁੰਦੇ ਨੇ। ਇੰਝ ਲੱਗਦਾ ਸੀਗਾ ਜਿਵੇਂ ਕਿ ਘਰ ਦੇ ਵਿੱਚ ਕਿਸੇ ਨੇ ਚੋਰੀ ਕੀਤੀ ਹੈ। ਅਤੇ ਇਸ ਤੋਂ ਬਾਅਦ ਜਦੋਂ ਉਹ ਆਪਣੇ ਉੱਪਰਲੇ ਕਮਰਿਆਂ ਵਿੱਚ ਜਾਂਦੇ ਨੇ ਜਿੱਥੇ ਇਹਨਾਂ ਦੀ ਦਾਦੀ ਦਾ ਕਮਰਾ ਹੁੰਦਾ ਹੈ, ਉੱਥੇ ਜਾ ਕੇ ਦੇਖਦੇ ਹੈ ਕਿ ਉਹਨਾਂ ਦੀ ਦਾਦੀ ਦੀ ਵੀ ਉੱਥੇ ਲਾਸ਼ ਪਈ ਹੋਈ ਹੈ। ਅਤੇ ਚੀਕ ਚਿਹਾੜਾ ਸੁਣ ਕੇ ਫਿਰ ਆਸੇ ਪਾਸੇ ਦੇ ਗੁਆਂਢੀ ਵੀ ਇਹਨਾਂ ਦੇ ਘਰੇ ਆ ਜਾਂਦੇ ਨੇ ਅਤੇ ਇਸ ਤੋਂ ਬਾਅਦ 5:30 ਵਜੇ ਦੇ ਕਰੀਬਨ ਪੁਲਿਸ ਇਹਨਾਂ ਦੇ ਘਰੇ ਪਹੁੰਚ ਜਾਂਦੀ ਹੈ। ਅਤੇ ਜਦੋਂ ਪੁਲਿਸ ਉੱਥੇ ਮੌਕੇ 'ਤੇ ਪਹੁੰਚਦੀ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਕੋਈ ਚੋਰੀ ਦਾ ਮਾਮਲਾ ਹੋਵੇਗਾ, ਪਰ ਜਦੋਂ ਪੁਲਿਸ ਆਪਣੀ ਤਫਤੀਸ਼ ਅੱਗੇ ਵਧਾਉਂਦੀ ਹੈ ਤਾਂ ਇਨਵੈਸਟੀਗੇਸ਼ਨ 'ਚ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਇਹ ਕਤਲ ਹੋਇਆ ਨੂੰ ਕਰੀਬਨ 2 ਦਿਨ ਦਾ ਸਮਾਂ ਹੋ ਚੁੱਕਾ ਹੈ। ਸੁਸ਼ਾਂਤ ਅਤੇ ਸਾਰਥਕ ਦੋ ਹੀ ਭਰਾਵਾਂ ਤੋਂ ਜਦੋਂ ਪੁਲਿਸ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਕੁਝ ਵੀ ਜਵਾਬ ਦੇ ਨਹੀਂ ਸੀ ਪਾ ਰਹੇ, ਕਿਉਂਕਿ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਕਿਉਂਕਿ ਉਹਨਾਂ ਸਾਹਮਣੇ ਦੋ ਪਰਿਵਾਰਕ ਜੀਅ ਚਲੇ ਗਏ ਸਨ ਅਤੇ ਇਸ ਕਰਕੇ ਉਹ ਬਹੁਤ ਜ਼ਿਆਦਾ ਰੋ ਅਤੇ ਕੁਰਲਾ ਰਹੇ ਸਨ। ਜਦੋਂ ਇਹ ਦੋ ਹੀ ਭਰਾ ਥੋੜ੍ਹੇ ਜਿਹੇ ਸ਼ਾਂਤ ਹੁੰਦੇ ਨੇ ਅਤੇ ਪੁਲਿਸ ਨੂੰ ਕੁਛ ਦੱਸਣ ਦੇ ਲਈ ਤਿਆਰ ਹੋ ਜਾਂਦੇ ਨੇ ਤਾਂ ਪੁਲਿਸ ਇਹਨਾਂ ਤੋਂ ਪੁੱਛਦੀ ਹੈ ਕਿ ਤੁਸੀਂ ਕਿੱਥੇ ਗਏ ਸਨ, ਤਾਂ ਪੁਲਿਸ ਨੂੰ ਇਹ ਜਵਾਬ ਦਿੰਦੇ ਨੇ ਕਿ ਇਹ ਅਸੀਂ 3 ਕੁ ਦਿਨ ਦੇ ਲਈ ਟੂਰ ਉੱਤੇ ਗਏ ਹੋਏ ਸਨ ਅਤੇ ਆਪਣੇ ਇੱਕ ਦੋਸਤ ਦੀ ਹਰਸ਼ਿਤ ਦੀ ਯਾਨੀ ਕਿ ਜ਼ਿੰਮੇਵਾਰੀ ਲਾ ਕੇ ਗਏ ਸਨ ਉਹਨਾਂ ਦੇ ਪਰਿਵਾਰ ਦੇ ਪਿੱਛੇ ਦੇਖਭਾਲ ਕਰਨ ਦੇ ਲਈ। ਅਤੇ ਪੁਲਿਸ ਨੂੰ ਮਿਲਿਆ ਹੋਇਆ ਇਹ ਸਭ ਤੋਂ ਪਹਿਲਾ ਕਲੂ ਹੁੰਦਾ ਹੈ ਜਿੱਥੇ ਹਰਸ਼ਿਤ ਦਾ ਉਹਨਾਂ ਨੂੰ ਨਾਮ ਮਿਲਦਾ ਹੈ। ਅਤੇ ਜਦੋਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਅੱਗੇ ਵਧਾਉਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਰਸ਼ਿਤ ਵੀ ਉੱਥੇ ਮੌਕੇ 'ਤੇ ਮੌਜੂਦ ਹੈ, ਕਿਉਂਕਿ ਹਰਸ਼ਿਤ ਵੀ ਉੱਥੇ ਹੀ ਖੜ੍ਹਾ ਸੀ ਅਤੇ ਰੋ ਰਿਹਾ ਸੀਗਾ। ਅਤੇ ਜਦੋਂ ਪੁਲਿਸ ਇਹਨਾਂ CCTV ਕੈਮਰੇ ਫਰੋਲਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਇੱਕ ਕੈਮਰਾ ਖਰਾਬ ਹੋਇਆ ਸੀਗਾ ਅਤੇ ਜਿਹੜਾ ਦੂਜਾ ਕੈਮਰਾ ਹੁੰਦਾ ਉਸ ਦਾ ਮੂੰਹ ਘਰ ਵੱਲ ਨਹੀਂ ਬਲਕਿ ਹੋਰ ਡਾਇਰੈਕਸ਼ਨ ਵੱਲ ਕੀਤਾ ਹੋਇਆ ਸੀਗਾ। ਅਤੇ ਇਸ ਤੋਂ ਬਾਅਦ ਪੁਲਿਸ ਦੇ ਕੋਲ ਕੋਈ ਵੀ CCTV ਕੈਮਰੇ ਵਿੱਚ ਕੋਈ ਵੀ ਪ੍ਰੂਫ ਨਹੀਂ ਮਿਲਦਾ। ਇੱਥੇ ਦੋ ਹੀ ਭਰਾ ਪੁਲਿਸ ਨੂੰ ਇੱਕ ਮੇਜਰ ਇਨਫੋਰਮੇਸ਼ਨ ਦਿੰਦੇ ਨੇ, ਜਿੱਥੇ ਉਹ ਦੱਸਦੇ ਨੇ ਕਿ 13 ਅਗਸਤ ਨੂੰ ਸਾਡੀ ਮਾਂ ਦੇ ਨਾਲ ਗੱਲ ਹੋਈ ਸੀਗੀ, ਪਰ 14 ਤੇ 15 ਅਗਸਤ ਨੂੰ ਸਾਡੀ ਮਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀਗੀ। ਅਤੇ ਇਸ ਤੋਂ ਬਾਅਦ ਪੁਲਿਸ ਉਹਨਾਂ ਦੀ ਮਾਂ ਅਤੇ ਉਹਨਾਂ ਦੀ ਦਾਦੀ ਦੇ ਕਾਲ ਰਿਕਾਰਡ ਚੈੱਕ ਕਰਨਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦੀ ਦਾਦੀ ਤੁਰ ਫਿਰ ਨਹੀਂ ਸਕਦੀ ਸੀ। ਇਸ ਕਰਕੇ ਉਹਨਾਂ ਦੀ ਦਾਦੀ ਹਮੇਸ਼ਾ ਆਪਣੀ ਨੂੰਹ ਨੂੰ ਹੀ ਫੋਨ 'ਤੇ ਦੱਸਦੀ ਸੀ ਜਦੋਂ ਵੀ ਉਸਨੂੰ ਕਿਸੇ ਕੰਮ ਦੀ ਜਾਂ ਕਿਰਿਆ ਦੀ ਲੋੜ ਹੁੰਦੀ ਸੀਗੀ। ਇਸੇ ਕਰਕੇ ਹਰ ਰੋਜ਼ ਦਿਨ ਦੇ ਵਿੱਚ 15 ਤੋਂ ਲੈ ਕੇ 20 ਵਾਰ ਡੋਲੀ ਅਤੇ ਉਸਦੀ ਸੱਸ ਦੇ ਵਿੱਚ ਇਹ ਕਾਲਾਂ ਹੁੰਦੀਆਂ ਸਨ। ਹੁਣ 13 ਅਗਸਤ ਦੀ ਰਾਤ ਤੋਂ ਬਾਅਦ ਨਾ ਹੀ ਡੋਲੀ ਨੇ ਕੋਈ ਵੀ ਫੋਨ ਕਾਲ ਰਿਸੀਵ ਕੀਤਾ ਅਤੇ ਨਾ ਹੀ ਵਿਮਲਾ ਰਾਏ ਨੇ ਕੋਈ ਵੀ ਕਾਲ ਕੀਤੀ ਸੀਗੀ। ਅਤੇ ਪੁਲਿਸ ਦਾ ਸ਼ੱਕ 13 ਅਗਸਤ ਵਾਲੀ ਡੇਟ ਤੋਂ ਸ਼ੁਰੂ ਹੋ ਜਾਂਦਾ ਹੈ ਕਿ ਉਹਨਾਂ ਨੇ ਅਗਲੇ ਦਿਨ ਤੋਂ ਕੋਈ ਵੀ ਆਪਸ ਵਿੱਚ ਕਾਲ ਕਿਉਂ ਨਹੀਂ ਕੀਤੀ। ਦੋਵੇਂ ਭਰਾ ਪੁਲਿਸ ਨੂੰ ਇਹ ਦੱਸਦੇ ਨੇ ਕਿ ਜਦੋਂ ਘਰ ਵਿੱਚ ਕਾਲ ਕਰਦੇ ਸਨ ਤਾਂ ਜਦੋਂ ਉਹਨਾਂ ਦੀ ਮਾਤਾ ਜਾਂ ਦਾਦੀ ਫੋਨ ਨਹੀਂ ਸੀ ਪਿਕ ਕਰ ਰਹੀ ਤਾਂ ਉਹ ਹਰਸ਼ਤ ਨੂੰ ਕਾਲ ਕਰਦੇ ਸਨ ਅਤੇ ਹਰਸ਼ਤ ਇਹ ਉਹਨਾਂ ਨੂੰ ਗੱਲ ਕਹਿ ਦਿੰਦਾ ਸੀ ਕਿ ਘਰ ਦੇ ਵਿੱਚ ਸਭ ਕੁਝ ਠੀਕ ਠਾਕ ਹੈ ਅਤੇ ਤੁਸੀਂ ਫਿਕਰ ਨਾ ਕਰੋ, ਅਤੇ ਉਹ ਇਸ ਕਰਕੇ ਬੇਚਿੰਤ ਹੋ ਕੇ ਆਪਣੇ ਟੂਰ ਵਿੱਚ ਹੀ ਘੁੰਮਦੇ ਰਹੇ। ਅਤੇ ਇੱਥੇ ਹੀ ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ ਹਰਸ਼ਤ ਦੇ ਉੱਤੇ, ਕਿਉਂਕਿ ਉਹਨਾਂ ਦੋਵਾਂ ਦੀ ਮੌਤ 2 ਦਿਨ ਪਹਿਲਾਂ ਹੀ ਹੋਈ ਹੁੰਦੀ ਹੈ। ਇਸ ਕਰਕੇ ਉਹਨਾਂ ਦਾ ਸ਼ੱਕ ਸਿੱਧੇ ਹਰਸ਼ਤ ਦੇ ਉੱਤੇ ਹੀ ਜਾਂਦਾ ਹੈ, ਕਿਉਂਕਿ ਹਰਸ਼ਤ ਹਰ ਵਾਰ ਇਹ ਕਹਿ ਦਿੰਦਾ ਸੀਗਾ ਕਿ ਉਹ ਉਹਨਾਂ ਨੂੰ ਜਾ ਕੇ ਘਰੇ ਮਿਲ ਕੇ ਆਇਆ ਹੈ, ਉਹ ਉੱਥੇ ਸਭ ਕੁਝ ਠੀਕ ਠਾਕ ਹੈ। ਪੁਲਿਸ ਵੀ ਇੱਥੇ ਫਿਰ ਹਰਸ਼ਤ ਦੇ ਕਾਲ ਰਿਕਾਰਡ ਕਢਾਉਂਦੀ ਹੈ ਅਤੇ ਉੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਹਰਸ਼ਤ ਨੇ 13 ਅਗਸਤ ਨੂੰ ਹੀ ਆਖਰੀ ਵਾਰ ਡੋਲੀ ਰਾਏ ਨੂੰ ਕਾਲ ਕੀਤੀ ਸੀਗੀ ਅਤੇ ਇਸ ਤੋਂ ਬਾਅਦ ਨਾ ਹੀ ਇਸਨੇ 14 ਨੂੰ, ਨਾ ਹੀ ਇਸਨੇ 15 ਨੂੰ ਕਾਲ ਕਦੇ ਵੀ ਨਹੀਂ ਕੀਤੀ। ਅਤੇ ਜਦੋਂ ਪੁਲਿਸ ਹਰਸ਼ਤ ਨੂੰ ਇਹ ਪੁੱਛਦੀ ਹੈ ਕਿ ਉਸਨੇ 13 ਅਗਸਤ ਤੋਂ ਬਾਅਦ ਡੋਲੀ ਰਾਏ ਨਾਲ ਫੋਨ 'ਤੇ ਗੱਲਬਾਤ ਕਿਉਂ ਨਹੀਂ ਕੀਤੀ, ਤਾਂ ਹਰਸ਼ਤ ਦੱਸਦਾ ਹੈ ਕਿ 13 ਅਗਸਤ ਤੋਂ ਬਾਅਦ ਉਹ ਘਰੇ ਜਾ ਕੇ ਮਿਲਿਆ ਆਉਂਦਾ ਸੀਗਾ, ਇਸ ਕਰਕੇ ਉਸਨੂੰ ਫੋਨ ਕਰਨ ਦੀ ਲੋੜ ਨਹੀਂ ਸੀ ਪੈਂਦੀ। ਇੱਥੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਹਰਸ਼ਤ ਹੈ, ਇਸ ਦਾ ਘਰ ਨਾਲ ਦੀ ਗਲੀ ਵਿੱਚ ਹੀ ਹੈ, ਤਕਰੀਬਨ ਘਰ ਤੋਂ ਸਿਰਫ 2 ਮਿੰਟ ਦੀ ਦੂਰੀ 'ਤੇ। ਤਾਂ ਇਸ ਕਰਕੇ ਪੁਲਿਸ ਹਰਸ਼ਤ ਉੱਤੇ ਜ਼ਿਆਦਾ ਸ਼ੱਕ ਨਹੀਂ ਕਰਦੀ, ਕਿਉਂਕਿ ਸ਼ਾਇਦ ਉਹ ਸੱਚ ਹੀ ਕਹਿ ਰਿਹਾ ਹੋਵੇ। ਅਤੇ ਪੁਲਿਸ ਆਂਢੀ ਗੁਆਂਢੀਆਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੰਦੇ ਨੇ ਅਤੇ ਆਂਢੀ ਗੁਆਂਢੀ ਇਹ ਗੱਲ ਦੱਸਦੇ ਨੇ ਕਿ ਡੋਲੀ ਰਾਏ ਸੀ, ਉਹ ਇੱਕ ਕੁੱਤਾ ਇਹਨਾਂ ਰੱਖਿਆ ਹੋਇਆ ਹੈ ਅਤੇ ਉਸ ਨੂੰ ਇਹ ਰੋਜ਼ਾਨਾ ਘੁਮਾਉਣ ਲਈ ਬਾਹਰ ਲੈ ਕੇ ਆਉਂਦੀ ਹੁੰਦੀ ਸੀਗੀ, ਪਰ 13 ਅਗਸਤ ਤੋਂ ਬਾਅਦ ਉਹਨਾਂ ਨੇ ਕਦੇ ਵੀ ਡੋਲੀ ਰਾਏ ਨੂੰ ਬਾਹਰ ਕੁੱਤਾ ਘੁਮਾਉਂਦੇ ਹੋਏ ਨਹੀਂ ਵੇਖਿਆ। ਪੁਲਿਸ ਦੇ ਕੋਲ ਇੱਕੋ ਹੀ ਸ਼ਖਸ ਸੀਗਾ ਜਿਸ ਦੇ ਉੱਤੇ ਪੁਲਿਸ ਸ਼ੱਕ ਕਰ ਸਕਦੀ, ਉਹ ਸੀਗਾ ਹਰਸ਼ਤ। ਪਰ ਪੁਖਤਾ ਸਬੂਤ ਨਾ ਹੋਣ ਕਰਕੇ ਹਰਸ਼ਤ ਦੇ ਕੋਲੋਂ ਜ਼ਿਆਦਾ ਸਖਤੀ ਦੇ ਨਾਲ ਪੁੱਛਗਿੱਛ ਨਹੀਂ ਕਰ ਸਕਦੀ ਸੀਗੀ। ਪੁਲਿਸ ਉੱਥੇ ਦੋ ਟੀਮਾਂ ਬਣਾਉਂਦੀ ਹੈ, ਇੱਕ ਟੀਮ ਜੋ ਘਰ ਦੇ ਅੰਦਰੋਂ ਕੋਈ ਵੀ ਕਲੂ ਲੱਭਣ ਦੇ ਲਈ ਯਾਨੀ ਫੋਰੈਂਸਿਕ ਦਾ ਕੰਮ ਕਰਦੀ ਹੈ ਅਤੇ ਦੂਜੀ ਟੀਮ ਟੈਕਨੀਕਲ ਟੀਮ ਹੁੰਦੀ ਹੈ ਜੋ ਘਰ ਦੇ ਬਾਹਰ ਜਾਂ ਜੋ ਵੀ ਟੈਕਨੀਕਲ ਵਰਕ ਹੁੰਦਾ ਉਹਦੇ ਉੱਤੇ ਨਿਗਰਾਨੀ ਰੱਖ ਕੇ ਉੱਥੋਂ ਸਬੂਤ ਕੱਢਣ ਦੀ ਕੋਸ਼ਿਸ਼ ਕਰਦੀ ਹੈ। Welcome colony ਦੇ ਵਿੱਚ ਉਹ ਟੈਕਨੀਕਲ ਟੀਮ ਸਾਰੇ CCTV ਕੈਮਰਿਆਂ ਨੂੰ ਚੈੱਕ ਕਰਦੀ ਹੈ। ਪੁਲਿਸ CCTV ਕੈਮਰੇ ਨੂੰ ਚੈੱਕ ਕਰਨਾ ਸ਼ੁਰੂ ਕਰ ਦਿੰਦੀ ਹੈ 13 ਤਰੀਕ ਤੋਂ ਬਾਅਦ ਦੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ 13 ਤਰੀਕ ਤੱਕ ਡੋਲੀ ਰਾਏ ਤਾਂ ਜੀਂਦੀ ਸੀਗੀ ਅਤੇ ਇੱਥੇ ਹੀ ਉਹ ਦੇਖਣਾ ਚਾਹੁੰਦੇ ਸਨ ਘਰ ਦੇ ਵਿੱਚ ਕੌਣ-ਕੌਣ ਆਇਆ ਸੀਗਾ ਅਤੇ ਕੌਣ-ਕੌਣ ਘਰੋਂ ਬਾਹਰ ਗਿਆ ਸੀਗਾ। ਅਤੇ ਉੱਥੇ ਉਹਨਾਂ ਨੂੰ ਅਜਿਹਾ ਬੰਦਾ ਨਹੀਂ ਮਿਲਿਆ ਜਿਸ ਦੇ ਉੱਤੇ ਉਹ ਕਲੋਨੀ ਦੇ ਵਿੱਚ ਸ਼ੱਕ ਕਰ ਸਕਣ। ਉੱਥੇ ਹੀ 13 ਅਗਸਤ ਦੀ ਰਾਤ ਨੂੰ 8 ਤੋਂ ਲੈ ਕੇ 9 ਵਜੇ ਦੇ ਵਿਚਕਾਰ ਹਰਸ਼ਤ ਪੁਲਿਸ ਨੂੰ ਕੈਮਰੇ ਦੇ ਵਿੱਚ ਨਜ਼ਰ ਆਉਂਦਾ ਹੈ। ਉੱਥੇ ਹੀ ਹਰਸ਼ਤ ਇੱਕ ਵਾਰ ਉਹਨਾਂ ਨੂੰ ਘਰ ਵੱਲ ਜਾਂਦਾ ਨਜ਼ਰ ਆਇਆ ਅਤੇ ਦੂਜੀ ਵਾਰ ਘਰ ਤੋਂ ਵਾਪਸ ਆਉਂਦਾ ਹੋਇਆ ਨਜ਼ਰ ਆਉਂਦਾ ਹੈ। ਅਤੇ ਹਰਸ਼ਤ ਜਦੋਂ ਉੱਥੋਂ ਘਰੋਂ ਵਾਪਸ ਆਉਂਦਾ ਹੈ ਤਾਂ ਉੱਥੇ ਪੁਲਿਸ ਦੇਖਦੀ ਹੈ ਕਿ ਹਰਸ਼ਤ ਦੇ ਹੱਥ ਦੇ ਵਿੱਚ ਕੋਈ ਪੋਲੀਥੀਨ ਜਾਂ ਇੱਕ ਬੈਗ ਹੈ ਜੋ ਇਹ ਡੋਲੀ ਰਾਏ ਦੇ ਘਰੋਂ ਲੈ ਕੇ ਆ ਰਿਹਾ ਹੈ।
ਅਤੇ ਹਰਸ਼ਤ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਪੁਲਿਸ ਇਸ ਤੋਂ ਬਾਅਦ ਉਸ ਨੂੰ ਸਖਤੀ ਨਾਲ ਪੁੱਛਗਿੱਛ ਸ਼ੁਰੂ ਕਰ ਦਿੰਦੀ ਹੈ ਅਤੇ ਨਾਲ ਹੀ ਉਸ ਨੂੰ ਉਸ ਦੀ CCTV footage ਵੀ ਦਿਖਾਉਂਦੀ ਹੈ, ਜਿੱਥੇ ਉਹ ਰਾਤ ਦੇ ਵੇਲੇ ਇੱਕ ਡੋਲੀ ਰਾਏ ਦੇ ਘਰੋਂ ਇੱਕ ਲਿਫਾਫਾ ਲੈ ਕੇ ਆ ਰਿਹਾ ਹੁੰਦਾ ਹੈ। ਅਤੇ ਜਦੋਂ ਪੁਲਿਸ ਆਪਣੇ ਪਿਆਰ ਨਾਲ ਹਰਸ਼ਤ ਤੋਂ ਪੁੱਛਦੀ ਹੈ ਤਾਂ ਪੁਲਿਸ ਨੂੰ ਹਰਸ਼ਤ ਸਾਰੀਆਂ ਗੱਲਾਂ ਦੱਸਣ ਲੱਗ ਜਾਂਦਾ ਹੈ ਕਿ ਉਸਨੇ ਹੀ ਡੋਲੀ ਰਾਏ ਅਤੇ ਵਿਮਲਾ ਰਾਏ ਦਾ ਕਤਲ ਕੀਤਾ ਹੈ ਅਤੇ ਉਹੀ ਸੀਗਾ ਜਿਸ ਨੇ ਘਰ ਦੇ ਵਿੱਚ ਚੋਰੀ ਵੀ ਕੀਤੀ ਹੈ। ਹੁਣ ਇੱਥੇ ਹਰਸ਼ਤ ਪੁਲਿਸ ਨੂੰ ਦੱਸਦਾ ਹੈ ਕਿ ਜੋ ਸਾਰਥਕ ਹੈ, ਉਸ ਤੋਂ ਹਰਸ਼ਤ ਨੇ 5 ਲੱਖ ਰੁਪਇਆ ਉਧਾਰ ਲਿਆ ਹੋਇਆ ਸੀਗਾ। ਹਰਸ਼ਤ ਇਹ ਗੱਲ ਦੱਸਦਾ ਹੈ ਕਿ ਉਸਨੇ ਪੈਸੇ ਲਏ ਤਾਂ ਸੀਗੇ, ਪਰ ਉਸਨੇ ਇਹ ਪੈਸੇ ਅੱਗੇ ਕਿਸੇ ਨੂੰ ਵਿਆਜ ਉੱਤੇ ਦੇ ਦਿੱਤੇ ਸੀਗੇ। ਪਰ ਇਸ ਗੱਲ ਦਾ ਸਾਰਥਕ ਨੂੰ ਨਹੀਂ ਪਤਾ ਸੀਗਾ ਕਿ ਹਰਸ਼ਤ ਨੇ ਜੋ ਉਸ ਤੋਂ ਪੈਸੇ ਲਏ ਹਨ, ਉਹ ਉਸਨੇ ਅੱਗੇ ਵਿਆਜ ਉੱਤੇ ਦੇ ਦਿੱਤੇ ਨੇ, ਕਿਉਂਕਿ ਉਸ ਤੋਂ ਤਾਂ ਉਸਨੇ ਪੈਸੇ ਐਸੇ ਉਧਾਰ 'ਤੇ ਲਏ ਸੀਗੇ। ਪਰ ਅਸਲ ਦੇ ਵਿੱਚ ਸਾਰਥਕ ਨੇ ਇਹ ਸੋਚਿਆ ਸੀਗਾ ਕਿ ਚਲੋ ਇਹ ਤਾਂ ਮੇਰਾ ਦੋਸਤ ਹੈ ਹਰਸ਼ਤ, ਇਸ ਨੂੰ ਪੈਸੇ ਦੇ ਦੇਣਾ, ਇਸ ਨੂੰ ਲੋੜ ਹੈ ਤਾਂ ਕੋਈ ਗੱਲ ਨਹੀਂ, ਹੈ ਨਾ। ਪਰ ਹਰਸ਼ਤ ਅੱਗੇ ਚਲਾਕੀ ਕਰਦਾ ਸੀ ਅਤੇ ਸੋਚਦਾ ਸੀ ਕਿ ਚਲੋ ਇਹਨਾਂ ਪੈਸਿਆਂ ਵਿੱਚੋਂ ਮੈਂ ਆਪਣੇ ਲਈ ਕੁਝ ਹੋਰ ਪੈਸੇ ਬਣਾ ਲਵਾਂਗਾ। ਹੁਣ ਜਿਸ ਨੂੰ ਹਰਸ਼ਤ ਨੇ ਪੈਸੇ ਦਿੱਤੇ ਹੁੰਦੇ ਨੇ ਅੱਗੇ ਵਿਆਜ ਦੇ ਉੱਤੇ, ਪਰ ਉਹ ਬੰਦਾ ਪੈਸੇ ਦੇਣ ਤੋਂ ਹੀ ਮੁੱਕਰ ਜਾਂਦਾ ਹੈ, ਜਿਸ ਤੋਂ ਬਾਅਦ ਹਰਸ਼ਤ ਇਹ ਸੋਚਣ ਲੱਗ ਪੈਂਦਾ ਹੈ ਉਹ ਸਾਰਥਕ ਨੂੰ ਪੈਸੇ ਕਿਵੇਂ ਵਾਪਸ ਕਰੇਗਾ। ਅਤੇ ਇੱਥੇ ਹੀ ਇਹਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ ਹੈ ਕਿ ਜਿਹੜੇ ਇਹਦੇ ਦੋ ਦੋਸਤ ਨੇ, ਇਹਨਾਂ ਘਰ ਦੇ ਵਿੱਚ ਬਹੁਤ ਸਾਰਾ ਪੈਸਾ ਪਿਆ ਹੁੰਦਾ ਹੈ ਅਤੇ ਇਹ ਕਿਸੇ ਦਿਨ ਇਹਨਾਂ ਦੇ ਘਰਾਂ ਵਿੱਚੋਂ ਹੀ ਪੈਸੇ ਚੋਰੀ ਕਰ ਲਵੇਗਾ। 12 ਅਗਸਤ ਨੂੰ ਹਰਸ਼ਤ ਨੂੰ ਜਦੋਂ ਇਹ ਦੋਈ ਭਰਾ ਫੋਨ 'ਤੇ ਪੁੱਛਦੇ ਨੇ ਕਿ ਹਰਸ਼ਤ ਉਹਨਾਂ ਦੇ ਨਾਲ ਘੁੰਮਣ ਲਈ ਜਾਵੇਗਾ, ਤਾਂ ਹਰਸ਼ਤ ਅੱਗੇ ਉਹ ਮਨਾ ਕਰ ਦਿੰਦਾ ਹੈ। ਹਰਸ਼ਤ ਅੱਗੇ ਇਹ ਕਹਿ ਕੇ ਮਨਾ ਕਰ ਦਿੰਦਾ ਹੈ ਕਿ ਉਸਦੇ ਕੋਲ ਪੈਸੇ ਨਹੀਂ ਹੈਗੇ, ਇਸ ਕਰਕੇ ਉਹ ਇਹਨਾਂ ਦੇ ਨਾਲ ਟੂਰ ਦੇ ਉੱਤੇ ਨਹੀਂ ਜਾ ਸਕਦਾ। ਅਤੇ ਹਰਸ਼ਤ ਇੱਥੇ ਹੀ ਆਪਣੇ ਦਿਮਾਗ ਵਿੱਚ ਅਲੱਗ ਹੀ ਪਲਾਨ ਬਣਾ ਰਿਹਾ ਹੁੰਦਾ ਹੈ ਕਿ ਉਹ ਸੋਚ ਰਿਹਾ ਹੁੰਦਾ ਹੈ ਕਿ ਜਦੋਂ ਇਹ ਭਰਾ ਦੋ ਹੀ ਘੁੰਮਣ ਲਈ ਜਾਊਗੇ ਤਾਂ ਉਹ ਇਹਨਾਂ ਦੇ ਘਰ ਦੇ ਵਿੱਚ ਚੋਰੀ ਕਰ ਲਵੇਗਾ। ਉਹ ਇਸ ਕਰਕੇ ਦਿੱਲੀ ਹੀ ਰੁਕ ਜਾਂਦਾ ਹੈ ਅਤੇ ਉਹਨਾਂ ਦੇ ਨਾਲ ਜਾਣ ਦੇ ਲਈ ਮਨਾ ਕਰ ਦਿੰਦਾ ਹੈ। 12 ਅਗਸਤ ਨੂੰ ਇੱਕ ਦੁਕਾਨ ਤੋਂ ਚਾਕੂ ਖਰੀਦ ਲਿਆਉਂਦਾ ਹੈ, ਕਿਉਂਕਿ ਉਸਨੇ ਆਪਣਾ ਪਲਾਨ ਬਣਾ ਲਿਆ ਹੁੰਦਾ ਹੈ ਕਿ ਉਹ ਦਾਦੀ ਨੂੰ ਅਤੇ ਉਹਨਾਂ ਦੀ ਮਾਂ ਨੂੰ ਮਾਰ ਦੇਵੇਗਾ ਅਤੇ ਘਰ ਦੇ ਵਿੱਚ ਚੋਰੀ ਕਰਕੇ ਪੈਸਾ ਜਾਂ ਹੋਰ ਗਹਿਣੇ ਗੁਣੇ ਚੋਰੀ ਕਰ ਲਵੇਗਾ, ਕਿਉਂਕਿ ਉਹ ਇਹ ਗੱਲ ਸੋਚਦਾ ਹੈ ਕਿ ਜੇਕਰ ਉਹ ਇਹਨਾਂ ਨੂੰ ਨਹੀਂ ਮਾਰੂਗਾ ਤਾਂ ਇਹ ਉਸ ਨੂੰ ਪਛਾਣ ਲੈਣਗੀਆਂ ਅਤੇ ਫਿਰ ਪੁਲਿਸ ਵਿੱਚ ਫੜਾ ਦੇਣਗੇ। ਇਹ ਦੋਵੇਂ ਭਰਾ ਜਦੋਂ ਘੁੰਮਣ ਫਿਰਨ ਲਈ ਚਲੇ ਜਾਂਦੇ ਨੇ ਅਤੇ ਆਪਣੀ ਘਰ ਦੀ ਸਾਰੀ ਜ਼ਿੰਮੇਵਾਰੀ ਹਰਸ਼ਤ ਨੂੰ ਦੇ ਕੇ ਜਾਂਦੇ ਨੇ। 13 ਤਰੀਕ ਦੀ ਸ਼ਾਮ ਨੂੰ ਇਹ ਡੋਲੀ ਰਾਏ ਦੇ ਘਰੇ ਜਾਂਦਾ ਹੈ ਅਤੇ ਚਾਕੂ ਦੀ ਨੋਕ ਦੇ ਉੱਤੇ ਉੱਤੋਂ ਸਾਰੇ ਤਿਜੋਰੀ ਦੇ ਅਕਾਊਂਟ ਖੁਲ੍ਹਾਉਂਦਾ ਹੈ ਅਤੇ ਉਹਨਾਂ ਵਿੱਚੋਂ ਗਹਿਣੇ ਪੈਸੇ ਆਪਣੇ ਲਿਫਾਫੇ ਵਿੱਚ ਪਾ ਲੈਂਦਾ ਹੈ। ਚੋਰੀ ਕਰਨ ਤੋਂ ਬਾਅਦ ਇਹ ਡੋਲੀ ਰਾਏ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੰਦਾ ਹੈ ਅਤੇ ਕਨਫਰਮ ਕਰਨ ਦੇ ਲਈ ਉਸ ਦੇ ਉੱਪਰ ਕਈ ਸਾਰੇ ਚਾਕੂਆਂ ਨਾਲ ਹਮਲੇ ਵੀ ਕਰਦਾ ਹੈ। ਅਤੇ ਇਸ ਤੋਂ ਬਾਅਦ ਉਹ ਉੱਪਰ ਜਾਂਦਾ ਹੈ ਜਿੱਥੇ ਉਸ ਦੀ ਦਾਦੀ ਦਾ ਕਮਰਾ ਹੁੰਦਾ ਹੈ ਅਤੇ ਉੱਥੇ ਜਾ ਕੇ ਉਸ ਨੂੰ ਵੀ ਚਾਕੂਆਂ ਨਾਲ ਮਾਰ ਦਿੰਦਾ ਹੈ ਅਤੇ ਉੱਥੋਂ ਕੈਸ਼ ਅਤੇ ਹੋਰ ਜੋ ਵੀ ਜਵੈਲਰੀ ਹੁੰਦੀ ਲੈ ਕੇ ਭੱਜ ਜਾਂਦਾ ਹੈ। ਅਤੇ ਪੁਲਿਸ ਇਸ ਤੋਂ ਬਾਅਦ ਇਸ ਦੇ ਘਰੇ ਜਾਂਦੀ ਹੈ ਅਤੇ ਇਸ ਦੇ ਘਰੋਂ ਇੱਕ ਚਾਕੂ ਅਤੇ ਖੂਨ ਨਾਲ ਲਿਬੜੇ ਹੋਏ ਕੱਪੜੇ ਵੀ ਬਰਾਮਦ ਕਰਦੀ ਹੈ। ਅਤੇ ਇਸ ਤੋਂ ਬਾਅਦ ਪੁਲਿਸ ਨੂੰ ਵੀ ਇਸ ਦੇ ਕੋਲੋਂ ਜੋ ਵੀ ਚੋਰੀ ਦਾ ਸਮਾਨ ਹੁੰਦਾ, ਸਾਰਾ ਦਾ ਸਾਰਾ ਰਿਕਵਰ ਹੋ ਜਾਂਦਾ ਹੈ। 2 ਦਿਨਾਂ ਦੇ ਵਿੱਚ ਹੀ ਦਿੱਲੀ ਪੁਲਿਸ ਨੇ ਇਹ ਕੇਸ ਨੂੰ ਸੋਲਵ ਕਰ ਦਿੱਤਾ। ਜੇਕਰ ਦਿੱਲੀ ਪੁਲਿਸ 2 ਦਿਨ ਤੋਂ ਵੀ ਜ਼ਿਆਦਾ ਸਮਾਂ ਲੈ ਲੈਂਦੀ ਤਾਂ ਸ਼ਾਇਦ ਹਰਸ਼ਿਤ ਕੋਲ ਇੰਨਾ ਮੌਕਾ ਮਿਲ ਜਾਂਦਾ ਕਿ ਉਹ ਗਹਿਣੇ ਅਤੇ ਉਹ ਸੋਨੇ ਨੂੰ ਵੇਚ ਦਿੰਦਾ ਅਤੇ ਜੋ ਚਾਕੂ ਅਤੇ ਉਹ ਜੋ ਖੂਨ ਨਾਲ ਲਿਬੜੇ ਹੋਏ ਕੱਪੜੇ ਸਨ, ਉਹਨਾਂ ਨੂੰ ਵੀ ਸ਼ਾਇਦ ਟਿਕਾਣੇ ਉੱਤੇ ਲਾ ਦਿੰਦਾ ਅਤੇ ਸ਼ਾਇਦ ਇਹ ਕੇਸ ਕਾਫੀ ਲੰਬਾ ਚੱਲਦਾ ਜਾਂ ਫਿਰ ਕਦੇ ਵੀ ਡੋਲੀ ਰਾਏ ਅਤੇ ਵਿਮਲਾ ਰਾਏ ਦੇ ਕਤਲ ਦੀ ਮਿਸਟਰੀ ਸੁਲਝਦੀ ਨਾ। ਕਿਉਂਕਿ ਜਦੋਂ ਦਿੱਲੀ ਪੁਲਿਸ ਨੇ ਇਹਦੇ ਫੋਨ ਦੀ ਵੀ ਹਿਸਟਰੀ ਚੈੱਕ ਕੀਤੀ ਤਾਂ ਉੱਥੇ ਦਿੱਲੀ ਪੁਲਿਸ ਨੇ ਵੀ ਪਤਾ ਲੱਗਾ ਕਿ ਇਸ ਨੇ ਆਪਣੇ ਫੋਨ ਦੇ ਉੱਤੇ ਵੀ ਸਰਚ ਕੀਤਾ ਹੋਇਆ ਸੀਗਾ ਕਿ ਇੱਦਾਂ ਦਾ ਸੋਨਾ ਇਹ ਕਿੱਥੇ ਵੇਚ ਸਕਦਾ ਹੈ। ਜੇਕਰ ਪੁਲਿਸ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਤਾਂ ਪੁਲਿਸ ਦੇ ਹੱਥ ਇਹ ਸਬੂਤ ਸ਼ਾਇਦ ਕਦੇ ਵੀ ਨਾ ਲੱਗਦੇ। ਅਤੇ ਇਸ ਤੋਂ ਬਾਅਦ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਇਸ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਧਾਰਾਵਾਂ ਹੁੰਦੀਆਂ ਨੇ, ਉਹ ਲਗਾ ਦਿੰਦੀ ਹੈ ਅਤੇ ਇਸ ਨੂੰ ਜੇਲ੍ਹ ਵਿੱਚ ਭੇਜ ਦਿੰਦੀ ਹੈ। ਹੁਣ ਤੁਸੀਂ ਦੇਖੋ ਕਿ ਕਿਹੋ ਜਿਹੇ ਲੋਕ ਨੇ ਦੁਨੀਆ ਵਿੱਚ ਕਿ ਦੋ ਭਰਾ ਅਤੇ ਇੱਕ ਪੂਰੀ ਫੈਮਿਲੀ ਇੱਕ ਲੜਕੇ ਉੱਤੇ, ਇੱਕ ਬੰਦੇ ਉੱਤੇ ਯਕੀਨ ਕਰਦੀ ਹੈ ਕਿ ਉਹ ਉਹਨਾਂ ਦਾ ਹਮਦਰਦ ਬਣੂਗਾ ਜਾਂ ਫਿਰ ਉਹਨੂੰ ਦੁੱਖ ਸੁੱਖ 'ਚ ਸਾਥੀ ਹੋਊਗਾ। ਅਤੇ ਇੱਕ ਉਹ ਦੋਸਤ ਜਿਸ ਨੇ ਬਗੈਰ ਸੋਚੇ ਸਮਝੇ 5 ਲੱਖ ਰੁਪਏ ਦੀ ਇੱਕ ਵੱਡੀ ਰਕਮ ਆਪਣੇ ਦੋਸਤ ਨੂੰ ਦੇ ਦਿੱਤੀ ਕਿ ਚੱਲ ਉਹਨੂੰ ਲੋੜ ਹੈ, ਪਰ ਉਹੀ ਦੋਸਤ ਉਸ ਦੇ ਪਰਿਵਾਰ ਨੂੰ ਇੰਨਾ ਡੂੰਘਾ ਘਾਵ ਦਊਗਾ ਕਿ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਜ਼ਿੰਦਗੀ ਦੇ ਵਿੱਚ। ਇਹੋ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਹੈ।